Gothiworldwide ਧੋਬੀ ਬਠਿੰਡਾ ਨੇ ਲਾ ਰੱਖੀ 21 ਦਿਨ ਦੇ ਸਪੈਸ਼ਲ ਆਫਰ, 21 ਦਿਨਾਂ ਦਾ ਮੇਲਾ, ਨਵੀਆਂ ਚੀਜ਼ਾਂ, ਆਰਟੀਕਲ ਬਹੁਤ ਸੋਹਣੇ ਆਏ ਹੋਏ ਆਪਣੇ ਕੋਲੇ, ਜਿਵੇਂ ਕਿ ਇਹ ਨਵੀਆਂ ਚੀਜ਼ਾਂ ਨਵੇਂ ਆਰਟੀਕਲ ਦੇ ਨਾਲ ਸਟਾਈਲ।
ਬਾਈ ਜੀ, 21 ਦਿਨ ਦਾ ਕੀ ਮੰਨ ਲਓ, ਕੀ ਕਹਿ ਰਹੇ ਹੋ, 21 ਦਿਨ ਦਾ ਕੀ ਸਿਸਟਮ ਹੈ ਤੁਹਾਡਾ?
ਹਾਂਜੀ ਭਾਜੀ। ਸਿਸਟਮ ਵੀ ਇਹ ਹੈ, ਆਪਣੇ ਪਹਿਲਾਂ ਰੱਖੜੀ ਆਫਰ ਲੱਗੀ ਹੋਈ ਸੀ।
ਅੱਛਾ ਜੀ।
ਸਟਾਕ ਦੇ ਅਕੋਰਡਿੰਗ ਆਪਾਂ ਲਾਤੀ 21 ਦਿਨਾਂ ਦੀ ਆਫਰ ਹੋਰ ਲਾਤੀ ਵੀਰੇ।
ਇਹਦਾ ਕੀ ਮਤਲਬ 21
ਇਹਦਾ ਮਤਲਬ ਵੀਰੇ ਆਪਾਂ ਹੋਰ ਡਿਸਕਾਊਂਟ ਕਰਤਾ 21 ਦਿਨਾਂ ਦੇ ਵਿੱਚ। ਇਸ 21 ਦਿਨਾਂ ਦੇ ਵਿੱਚ ਤੁਹਾਨੂੰ ਇਹੋ ਜਿਹੇ ਰੇਟ ਦੇ ਦਾਂਗੇ, ਤੁਸੀਂ ਸੋਚ ਨਹੀਂ ਸਕਦੇ। ਇਹ ਮੇਰੀਆਂ ਭੈਣਾਂ ਵੀ ਨਹੀਂ ਸੋਚ ਸਕਦੀਆਂ। ਜੇ ਤੁਸੀਂ ਲੈਣੇ ਨਵੇਂ ਆਰਟੀਕਲ, ਜੇ ਸਟਾਈਲਿਸ਼ ਆਰਟੀਕਲ ਲੈਣੇ ਆ, ਜੇ ਤੁਹਾਡੇ ਘਰੇ ਫੰਕਸ਼ਨ ਹੈ, ਜੇ ਤੁਹਾਡੇ ਘਰੇ ਮੈਰਿਜ ਦਾ ਕੱਪੜਾ ਲੈਣਾ ਹੈ, ਜੇ ਦੇਣ ਲੈਣ ਵਾਲੇ ਸੂਟ ਲੈਣੇ ਆ, ਜੇ ਤੁਸੀਂ ਫੰਕਸ਼ਨ ਅਟੈਂਡ ਕਰਨਾ ਹੈ, ਹਰ ਇੱਕ ਤਰ੍ਹਾਂ ਦਾ ਸੂਟ ਦੇ ਦਾਂਗੇ ਵੀਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਰੇਟ ਬਾਜ਼ਾਰ ਨਾਲੋਂ ਅੱਧੇ ਹੋਣਗੇ, ਲੈਸ ਦੀ ਕੁਆਲਿਟੀ ਹੋਊਗੀ ਤੇ ਬ੍ਰਾਂਡਡ ਸੂਟ ਹੋਣਗੇ।
ਯਾਨੀ ਕਿ 21 ਦਿਨਾਂ 'ਚ ਤੁਸੀਂ ਇੰਨੇ ਲੈਸ 'ਚ ਦੇ ਦੋਗੇ?
21 ਦਿਨਾਂ ਦੇ ਵਿੱਚ ਵਿੱਚ ਵਿਜ਼ਿਟ ਕਰੋ ਨਵੀਆਂ ਚੀਜ਼ਾਂ ਲੈਣ ਵਾਸਤੇ Gothiworldwide ਦੇ। ਇਸ ਤਰ੍ਹਾਂ ਦੇ ਆਹ ਸੂਟ ਦੇਖ ਲਓ ਜੀ ਭਾਜੀ, ਪੂਰਾ ਫਰੰਟ ਬੈਕ ਪਿਓਰ ਦੀ ਸਲਵਾਰ ਦੇ ਨਾਲ ਸੂਟ ਹੈ। ਆਹ ਨਵੀਂ ਚੀਜ਼ ਆਈ ਹੋਈ ਹੈ ਆ ਭਾਜੀ, ਬਿਲਕੁਲ ਨਵੀਂ ਚੀਜ਼ ਹੈ, ਅੱਜ ਕੱਲ ਟ੍ਰੈਂਡ ਦੇ ਵਿੱਚ ਹੈ। ਰੇਟ ਤੁਸੀਂ ਚੈੱਕ ਕਰਕੇ ਦਿਖਾ ਸਕਦੇ ਹੋ ਭਰਾ ਜੀ, ਆਹ ਸਾਰਾ ਉੱਪਰ ਲੱਗਿਆ 6600 ਰੁਪਏ ਦਾ ਪੀਸ ਹੈ ਵੀਰੇ, 6600 ਰੁਪਏ ਦਾ।
6600 ਦਾ ਪੀਸ ਹੈ ਭਾਜੀ।
ਇਹ ਆਪਾਂ ਲੈਸ ਕਰਕੇ 3300 ਰੁਪਏ ਦੇ ਦੇਣਾ ਵੀਰੇ। ਆ ਚੈੱਕ ਕਰ ਲਓ, 3300 ਰੁਪਏ ਦਾ ਸੂਟ ਹੈ, 6600 ਵਾਲਾ ਡਿਸਕਾਊਂਟ ਚ 3300 ਰੁਪਏ ਰੇਂਜ। ਇਸ ਤਰ੍ਹਾਂ ਦੇ ਆਰਟੀਕਲ ਆਪਣੇ ਕੋਲੇ ਬਹੁਤ ਸੋਹਣੇ ਆ, ਦੇਖੋ ਭਾਜੀ।
ਵੀ ਜਿਹੜਾ ਮਰਜ਼ੀ ਲੈ ਲਓ, ਸਾਰੇ ਤੁਸੀਂ 21 ਦਿਨਾਂ 'ਚ ਘੱਟ ਰੇਟ 'ਚ ਦਵੋਗੇ?
ਹਾਂਜੀ ਵੀਰੇ।
ਜਿਹੜਾ ਸੂਟ ਹੈਵੀ ਲੈ ਲਓ ਚਾਹੇ ਚਾਹੇ ਨਾਰਮਲ ਲੈ ਲਓ।
ਜਿਹੜਾ ਮਰਜ਼ੀ ਲੈ ਲਓ ਵੀਰੇ, ਚਾਹੇ ਤੁਸੀਂ ਦੇਣ ਲੈਣ ਵਾਲੇ ਲੈ ਜਾਓ, ਚਾਹੇ ਤੁਸੀਂ ਫੰਕਸ਼ਨ ਅਟੈਂਡ ਕਰਨ ਵਾਲੇ ਲੈ ਜਾਓ, ਜੇ ਤੁਹਾਡੀ ਭੈਣ ਦਾ ਕੋਈ ਭਰਾ ਦਾ ਵਿਆਹ, ਉਹਦੀ ਦਾਜ ਜਾਂ ਵਰੀ ਦੇ ਲੈਣੇ ਆ, ਉਹ ਵੀ ਸੂਟ ਲੈ ਜਾਓ, ਉਹ ਵੀ ਆਪਾਂ ਲੈਸ ਦੇ ਵਿੱਚ ਹੀ ਦੇ ਦਿੰਦੇ ਆ।
ਠੀਕ ਹੈ। ਅੱਛਾ ਜੀ।
ਹਰ ਇੱਕ ਤਰ੍ਹਾਂ ਦੀ ਵੈਰਾਈਟੀ, ਯਾਨੀ ਕਿ ਆਫਟਰ ਡਿਸਕਾਊਂਟ ਲਾ ਰੱਖਿਆ ਹੈ। ਆਹ ਦੇਖੋ ਜੀ, ਕਿੱਡਾ ਸੋਹਣਾ ਆਰਟੀਕਲ ਆ ਚੁੱਕਿਆ, ਨਵੀਂ ਚੀਜ਼, ਬੇਸ ਟੈਬੀ ਦੇ ਉੱਪਰ ਹੈ, ਕਾਂਥਾ ਵਰਕ ਦਾ, ਹੈਂਡ ਵਰਕ ਦਾ, ਕਰਦਾਨਾ ਸਟਾਈਲ, ਸਿਲਵਰ ਸਟਾਰ ਦਾ ਨਵਾਂ ਆਰਟੀਕਲ ਆ ਚੁੱਕਿਆ ਆਪਣੇ ਕੋਲੇ। ਇਹ ਸਾਰੇ ਡਿਸਕਾਊਂਟ ਦੇ ਉੱਪਰ ਹੈ। ਤੁਹਾਨੂੰ ਪ੍ਰਾਈਸ ਵੀ ਚੈੱਕ ਕਰਾ ਦਾਂਗੇ ਭਰਾ ਜੀ। ਆ ਦੇਖੋ, ਹਰ ਇੱਕ ਸੂਟ ਦੇ ਉੱਪਰ ਪ੍ਰਾਈਸ ਲੱਗਿਆ ਹੋਊਗਾ, ਡਿਸਕਾਊਂਟ ਰੇਟ ਲੱਗਿਆ ਹੋਊਗਾ। ਆ ਸਾਰੀ ਵੈਰਾਈਟੀ ਲੱਗੀ ਹੈ, ਤੁਸੀਂ ਇੱਕ ਵਾਰੀ ਆਪਣੇ ਹਿਸਾਬ ਨਾਲ ਦੱਸ ਦਿਓ ਭਾਜੀ, ਇੱਕ ਵਾਰੀ ਆਉਣਾ।
ਨਹੀਂ ਨਹੀਂ, ਸਹੀ ਗੱਲ ਹੈ ਇਹਨਾਂ ਦੀ। ਦੇਖੋ ਜੀ, 21 ਦਿਨਾਂ ਦੀ ਆਫਰ ਲਾਈ ਹੋਈ ਹੈ ਇਹਨਾਂ ਨੇ, 21 ਦਿਨਾਂ 'ਚ ਬਹੁਤ ਘੱਟ ਰੇਟ ਲਾਏ ਹੋਏ ਆ। ਮੈਂ ਤੁਹਾਨੂੰ ਡਿਜ਼ਾਈਨ ਦਿਖਾਣਾ ਕੁਝ ਕਿ ਦਿਖਾਓ ਭਾਜੀ, ਡਿਜ਼ਾਈਨ ਦਿਖਾਓ।
ਆਹ ਦੇਖੋ ਜੀ ਪੀਸ ਭਾਜੀ ਬਹੁਤ ਸੋਹਣੇ ਆ, ਦੇਖੋ ਜੀ ਹਾਂਜੀ, ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ ਵੀਰੇ।
ਆਹ ਦੇਖੋ ਜੀ, ਪੂਰੇ ਹੈਵੀ ਸੂਟ ਹੈ ਤੇ ਰੇਟ ਬਹੁਤ ਘੱਟ ਹੈ। ਆ ਲਓ ਡਿਜ਼ਾਈਨ, ਇਹ ਸਾਰੇ ਬੇਸ ਅਲੱਗ-ਅਲੱਗ ਆਣਗੇ, ਪਿਓਰ ਦੇ ਬੇਸ ਹੈ ਜੀ। ਕਿਉਂ ਭਾਜੀ, ਬੇਸ ਪਿਓਰ ਦੇ ਆ?
ਹਾਂਜੀ ਵੀਰੇ, ਹਾਂਜੀ ਵੀਰੇ, ਬਿਲਕੁਲ ਪਿਓਰ ਦਾ ਸੂਟ ਹੋਊਗਾ ਜੀ, ਡਿਸਕਾਊਂਟ ਰੇਟ ਹੋਊਗਾ ਜੀ, ਨਵੀਆਂ ਚੀਜ਼ਾਂ ਹੋਣਗੀਆਂ, ਕਲਰ ਸਾਰੇ ਮਿਲਣਗੇ।
ਲਓ ਜੀ, ਮੈਂ ਚੈੱਕ ਕਰਨ ਆਇਆਗਾ। ਵਾਕਈ ਇਹਨਾਂ ਦੀ ਸਹੀ ਗੱਲ ਹੈ ਜੀ, ਸਾਰੇ ਆਰਟੀਕਲ ਅਲੱਗ ਤੋਂ ਅਲੱਗ ਆਣਗੇ, ਡਿਜ਼ਾਈਨਰ ਸੂਟ ਵੀ ਆਣਗੇ, ਹੈਵੀ ਸੂਟ ਵੀ ਹੈਗੇ ਇਹਨਾਂ ਕੋਲੇ।
ਆ ਜਮਾ ਸੋਬਰ ਸੂਟ ਲੈਣੇ ਆ, ਕੋਈ ਨਾਰਮਲ ਬਰਥਡੇ ਪਾਰਟੀ ਫੰਕਸ਼ਨ, ਕੋਈ ਆਪਾਂ ਕਿੱਟੀ ਪਾਰਟੀ ਅਟੈਂਡ ਕਰਨੀ ਹੈ, ਚੀਜ਼ਾਂ ਸੋਹਣੀਆਂ, ਸੋਬਰ ਆਰਟੀਕਲ ਵੀ ਆਏ ਹੋਏ ਆ।
ਇਹਨਾਂ ਨੇ ਮੈਨੂੰ ਚੈੱਕ ਕਰਾਇਆ। ਲਓ ਜੀ, ਰੇਟ ਬਹੁਤ ਵਾਕਈ ਘੱਟ ਲਾਏ ਹੋਏ ਇਹਨਾਂ ਨੇ, ਵਾਕਈ ਬਹੁਤ ਘੱਟ ਲਾਏ ਹੋਏ ਆ ਰੇਟ ਡਿਜ਼ਾਈਨਰ ਸੂਟਾਂ ਤੇ ਵੀ।
ਤੁਸੀਂ ਜਿਹੜਾ ਮਰਜ਼ੀ ਪੀਸ ਕੱਢ ਲਓ ਵੀਰੇ, ਹਰ ਇੱਕ ਸੂਟ ਦੇ ਪ੍ਰਾਈਸ ਲੱਗਿਆ ਹੋਊਗਾ, ਡਿਸਕਾਊਂਟ ਰੇਟ ਲੱਗਿਆ ਹੋਊਗਾ ਜੀ।
ਹਾਂਜੀ ਹਾਂਜੀ,
ਹਾਫ ਪ੍ਰਾਈਸ ਆਈਟਮ ਹੈ, ਚੀਜ਼ਾਂ ਡਿਸਕਾਊਂਟ ਹੈ, 21 ਦਿਨਾਂ ਦੇ ਵਿੱਚ ਹੀ ਦੇਣੀ ਆ ਆਪਾਂ। ਚੀਜ਼ਾਂ ਬਹੁਤ ਘੱਟ ਰੇਟ ਹੈ, ਬਾਜ਼ਾਰ ਨਾਲੋਂ ਸਸਤੀਆਂ। ਆਹ ਦੇਖੋ ਜੀ, ਸ਼ੈਡੋ ਵਰਕ ਦੇ ਸੂਟ, ਬਾਜ਼ਾਰ ਦੇ ਵਿੱਚ ਇਹੀ ਸੂਟ ਹੈ 9-9000 ਦੇ। ਆ ਲਓ 85-8500 ਰੁਪਏ ਦੇ, 8-8000 ਦੇ, ਆਪਾਂ ਦੇਣੇ ਆ ਅੱਧੇ ਰੇਟਾਂ ਦੇ।
ਆਪਾਂ ਦੇ ਦਿੰਦੇ ਹਾਂ ਅੱਧੇ ਰੇਟਾਂ ਤੇ, ਬਹੁਤ ਹੀ ਘੱਟ ਰੇਟਾਂ ਤੇ। ਚੈੱਕ ਕਰ ਲਓ ਸੂਟ ਦਾ ਨੈਕ, ਬਾਜੂ ਹੈਵੀ ਹੈ ਤੇ ਆ ਪ੍ਰਾਈਸ ਚੈੱਕ ਕਰ ਲਓ ਭਰਾ ਜੀ, 58, 5800 ਰੁਪਏ ਦਾ ਸੂਟ ਦੇ ਦਾਂਗੇ ਜੀ। ਜਵਾਬਦਾਰੀ ਹੈ, ਕੋਈ ਦੇ ਦੇ ਆ ਚੀਜ਼ਾਂ। ਦੁਪੱਟਾ ਦਿਖਾ ਦਾਂ ਭਰਾ ਜੀ?
ਹਾਂਜੀ।
ਆ ਲਓ ਜੀ, ਦੁਪੱਟਾ ਵੀ ਚੈੱਕ ਕਰ ਲਓ ਵੀਰੇ, ਬਹੁਤ ਸੋਹਣਾ ਸਿਮਰ ਗਲਾਸ ਦਾ ਬੇਸ ਹੈ, ਨਵੀਂ ਚੀਜ਼ ਹੈ, ਨਵੀਆਂ ਚੀਜ਼ਾਂ। ਇਹ ਸਾਰੇ 21 ਦਿਨਾਂ ਦੇ ਵਿੱਚ ਹੀ ਦੇਣੇ ਵੀਰੇ।
ਭਾਜੀ।
ਠੀਕ ਹੈ ਜੀ।
ਗੋਰੀ ਭਾਈ, ਤੁਸੀਂ ਵੀ ਖੋਲ ਲਓ ਕੋਈ ਸੂਟ, ਰੇਟ ਚੈੱਕ ਕਰਾ ਦਿਓ ਮਾੜਾ ਜਿਹਾ।
ਲਓ, ਲਓ, ਲਓ। ਨਹੀਂ, ਇਹਨਾਂ ਨੇ ਭਾਜੀ ਨੇ ਮੈਨੂੰ ਬਹੁਤ ਰੇਟ ਚੈੱਕ ਕਰਾਏ ਆ, ਖੈਰ, ਇਹੋ ਜਿਹੀ ਗੱਲ ਨਹੀਂ, ਸਾਰਿਆਂ ਤੇ ਰੇਟ ਘੱਟ ਲੱਗਿਆ ਹੋਇਆ ਭਾਜੀ। ਆਹ ਸਲਵਾਰ ਦੇ ਪੌਂਚੇ ਆ ਆਊਗਾ ਫਰੰਟ ਭਾਜੀ ਇਹਦਾ, ਦੇਖੋ ਕਿੱਡਾ ਸੋਹਣਾ ਫਰੰਟ ਹੈ। ਇਹ ਜੈਟਕ ਸਟਾਈਲ ਵੀ ਬਣ ਜੂ ਭਾਜੀ, ਸ਼ੇਰਵਾਨੀ ਸਟਾਈਲ।
ਭਾਜੀ, ਜੈਟਕ ਨਹੀਂ ਹੁੰਦੀ, ਜੈਕਟ ਸਟਾਈਲ ਬਣ ਜੂਗਾ, ਸ਼ੇਰਵਾਨੀ ਆਰਟੀਕਲ। ਇਹ ਸ਼ੇਰਵਾਨੀ ਵਾਲਾ ਆਰਟੀਕਲ ਹੈ ਜੀ, ਥੋੜਾ ਮਿਸਪਲੇਸ ਹੋ ਗਈ, ਜੈਟਕ ਕਹਿ ਕੇ ਜੈਟਕ ਮੁੰਡਾ। ਇਹ ਜੈਟਕ ਆਰਟੀਕਲ ਨਹੀਂ ਹੈ ਜੀ, ਇਹ ਹੈਗਾ ਸ਼ੇਰਵਾਨੀ ਆਰਟੀਕਲ ਜੀ। ਆਹ ਇਹਦੀ ਸਲੀਵਸ ਹੈ ਜੀ ਸਾਈਡ ਦੇ ਉੱਪਰ, ਪਲੱਸ ਇਹਦੀ ਬਾਟਮ ਤੇ ਕੰਮ ਹੈ ਜਿਹੜਾ ਬਹੁਤ ਸੋਹਣਾ ਜੀ। ਆਹ ਦੇਖੋ, ਆਹ ਬਾਟਮ ਤੇ ਕੰਮ ਹੈ ਜੀ ਇਹ। ਆਹ ਜਿਹੜਾ ਦੁਪੱਟਾ ਵੀਰ ਜੀ ਦਿਖਾ ਰਿਹਾ, ਬੰਗਲੋਰੀ ਦੁਪੱਟਾ, ਬਹੁਤ ਸੋਹਣਾ ਆਰਟੀਕਲ ਹੈ। ਗੋਲਡ ਸਟਾਰ ਦੀਆਂ ਨਵੀਆਂ ਚੀਜ਼ਾਂ, ਨਵੇਂ ਆਰਟੀਕਲ, ਇਹ ਸਾਰੇ ਆਰਟੀਕਲ ਜੀ। ਤੁਹਾਨੂੰ ਮੈਂ ਇੱਕ ਗੱਲ ਦੱਸਾਂ ਜੀ, ਵੀਡੀਓ ਲਾਸਟ ਤੱਕ ਦੇਖਿਓ, ਆਰਟੀਕਲ ਬਹੁਤ ਸੋਹਣੇ ਆਏ ਹੋਏ ਆ, ਡਿਸਕਾਊਂਟ ਰੇਟ ਆਏ ਹੋਏ ਆ ਤੇ ਬਾਜ਼ਾਰ ਨਾਲੋਂ ਸਸਤੇ ਰੇਟ ਆਏ ਹੋਏ ਆ ਜੀ।
ਜਮਾ ਨਵੇਂ ਬੇਸ ਦੇ ਉੱਪਰ ਡਿਜ਼ਾਈਨਿੰਗ ਲੈ ਕੇ ਆਏ ਤੁਹਾਡੇ ਵਾਸਤੇ, ਕਿਉਂਕਿ ਗੋਠੀਆਂ ਨੇ ਲਾ ਰੱਖਿਆ ਸਪੈਸ਼ਲ 21 ਦਿਨ, ਜਿਨ੍ਹਾਂ 'ਚ 20 ਦਿਨ ਰਹਿ ਗਏ ਜੀ। ਬਹੁਤ ਘੱਟ ਰੇਟ ਹੈ। ਤੁਸੀਂ ਸੂਟ ਚੈੱਕ ਕਰੋ ਪਹਿਲਾਂ, ਰੇਟ ਦੀ ਆਪਾਂ ਫੇਰ ਗੱਲ ਕਰਾਂਗੇ। ਨਵਾਂ ਬੇਸ ਆਇਆ ਜੀ, ਬਹੁਤ ਪਿਆਰਾ ਸੂਟ ਹੈ, ਦੁਪੱਟਾ ਰਹਿਣ ਵਾਲਾ ਪੂਰਾ ਹੈਵੀ ਜੀ, ਦੁਪੱਟੇ ਦੇ ਵੀ ਕੰਮ ਹੈ। ਤੇ ਤੁਸੀਂ ਕਲਰ ਵੀ ਚੈੱਕ ਕਰਾ ਦਿਓ ਭਾਜੀ, ਕਲਰ ਕਿੰਨੇ ਆਏ ਆਪਣੇ ਕੋਲ। ਆ ਸਾਰੇ ਕਲਰ ਇਹਦੇ ਵਿੱਚ ਆ ਚੁੱਕੇ ਆ ਜੀ। ਡਿਜ਼ਾਈਨ ਤੁਹਾਨੂੰ ਦੋ ਦਿਖਾਵਾਂਗੇ ਤੇ ਜੀ ਪਹਿਲਾਂ ਤੁਸੀਂ ਇੱਕ ਡਿਜ਼ਾਈਨ ਦੇਖ ਰਹੇ ਹੋ। ਇਹਦਾ ਜਿਹੜਾ ਰੇਟ ਹੈਗਾ, ਰੇਟ ਦੀ ਗੱਲ ਕਰ ਲਈਏ, 1050 ਦੀ ਰੇਂਜ ਤੁਹਾਨੂੰ ਸੂਟ ਦੇ ਦਾਂਗੇ ਜੀ। ਆਹ ਵਾਲਾ ਆਪਾਂ ਬਹੁਤ ਸੋਹਣਾ ਸੂਟ ਹੈ। ਨੈਕਸਟ ਡਿਜ਼ਾਈਨ ਦੇਖ ਲਓ ਭਾਜੀ, ਆ ਦੇਖੋ, ਸਾਰਾ ਬੁਟੀਕ ਕੰਮ ਹੋਇਆ ਹੋਇਆ ਜੀ ਸੂਟ ਦੇ ਉੱਪਰ, ਬੇਸ ਜਮਾ ਨਿਊ ਡਿਜ਼ਾਈਨ ਆਇਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਜੀ ਤਿੰਨ। ਜਿਹੜਾ ਇਹਦਾ ਰੇਟ ਹੈਗਾ ਜੀ, 1150 ਦੀ ਰੇਂਜ ਮਿਲੇਗਾ ਜੀ ਤੁਹਾਨੂੰ ਆਹ ਵਾਲਾ ਸੂਟ। ਐਵੇਂ ਵੀਡੀਓ ਸਾਡੇ ਨਾਲ ਬਣੇ ਰਹੋ, ਡਿਜ਼ਾਈਨ ਬਹੁਤ ਸੋਹਣੇ ਦਿਖਾਵਾਂਗੇ ਜੀ। ਬਹੁਤ ਸੋਹਣੇ ਸੂਟ ਲੈ ਕੇ ਆਏ ਜੀ ਇੱਕ ਵਾਰੀ ਫੇਰ ਤੁਹਾਡੇ ਵਾਸਤੇ, ਕਿਉਂਕਿ ਆਪਾਂ ਲਾ ਰੱਖਿਆ ਜੀ ਸਭ ਤੋਂ ਘੱਟ ਰੇਟ, ਸਭ ਤੋਂ ਘੱਟ ਰੇਟ 21 ਦਿਨ ਸਪੈਸ਼ਲ ਜੀ। ਉਹਦੇ ਵਿੱਚ ਤੁਹਾਨੂੰ ਕੀ ਮਿਲੇਗਾ, ਤੁਸੀਂ ਡਿਜ਼ਾਈਨ ਵੱਲ ਨਿਗਾਹ ਮਾਰੋ ਜੀ। ਬਹੁਤ ਸੋਹਣੇ ਸੂਟ ਆ ਗਏ ਆਪਣੇ ਕੋਲ ਮਿਰਰ ਵਰਕ ਵਾਲੇ, ਬਹੁਤ ਘੈਂਟ ਘੈਂਟ ਕਲਰ ਮਿਲਣਗੇ ਜੀ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਆ ਦੇਖੋ ਕਲਰ, ਕਿੰਨੇ ਸੋਹਣੇ ਸੋਹਣੇ ਕਲਰ ਆਏ ਆ, ਕਿਆ ਬਾਤ ਹੈ ਜੀ। ਬੋਟਲ ਗ੍ਰੀਨ ਕਲਰ ਵੀ ਮਿਲ ਜਾਣੇ ਆ, ਪੈਰਟ ਕਲਰ ਵੀ ਮਿਲ ਜਾਣੇ ਆ, ਮਸਟਰਡ ਕਲਰ ਵੀ ਮਿਲ ਜਾਣੇ ਆ। ਸਾਰੇ ਰੰਗ ਹੈਗੇ ਜੀ ਇਹਨਾਂ ਦੇ ਵਿੱਚ। ਡਿਜ਼ਾਈਨ ਬਹੁਤ ਸੋਹਣਾ ਹੈ ਤੇ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ ਜੀ। ਜਿਹੜਾ ਇਹਦਾ ਰੇਟ ਮੈਂ ਤੁਹਾਨੂੰ ਦੱਸੂਗਾ, ਇਹਦਾ ਰੇਟ ਜਿਹੜਾ ਹੈਗਾ ਸਾਡੇ ਕੋਲ ਮਿਲੂਗਾ 800 ਤੇ 850, ਦੋ ਰੇਟਾਂ ਦੇ ਵਿੱਚ ਆਏ ਆ ਜੀ। ਜਿਹੜੇ ਡਿਜ਼ਾਈਨ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਬਹੁਤ ਸੋਹਣਾ ਕੰਮ ਹੋਇਆ। ਇੱਕ ਵਾਰੀ ਫੇਰ ਨਿਗਾਹ ਕਰਾ ਦਿਓ ਸਾਹਿਲ ਭਾਜੀ, ਸਾਰਾ ਮਿਰਰ ਦਾ ਕੰਮ ਹੋਇਆ, ਬਹੁਤ ਸੋਹਣਾ ਡਿਜ਼ਾਈਨ, ਬਹੁਤ ਪਿਆਰਾ। ਜਿਵੇਂ ਕਿ ਇਹਦੇ 'ਚ ਪਰਲ ਦਾ ਕੰਮ ਵੀ ਮਿਲ ਜਾਏਗਾ, ਵੀ ਨੈਕ ਸਟਾਈਲ ਹੈ, ਦੁਪੱਟੇ ਨਾਲ ਹੈ ਇਹਨਾਂ ਦੇ, ਬਹੁਤ ਵਧੀਆ ਕੱਪੜਾ ਲੱਗਿਆ ਹੋਇਆ ਜੀ। ਰੇਟ ਜੀ, ਜਿਵੇਂ ਕਿ ਤੁਹਾਨੂੰ ਪਤਾ ਗੋਠੀ ਵਾਲਿਆਂ ਨੇ ਸਭ ਤੋਂ ਘੱਟ ਰੇਟ ਕਰ ਰੱਖਿਆ ਸਪੈਸ਼ਲ 21 ਦਿਨ। ਉਹਨਾਂ ਵਿੱਚ ਤੁਹਾਨੂੰ ਵੈਰਾਈਟੀ ਕੀ ਮਿਲੇਗੀ, ਮੈਂ ਨਿਗਾਹ ਕਰਾ ਦਾਂ ਤੁਹਾਨੂੰ। ਜਿਵੇਂ ਕਿ ਆਹ ਸੂਟ ਚੈੱਕ ਕਰੋ ਤੁਸੀਂ, ਸਾਰਾ ਵਰਕ ਹੋਇਆ ਹੋਇਆ ਵੀ ਨੈਕ ਵਾਲਾ, ਡਿਜ਼ਾਈਨ ਬਹੁਤ ਸੋਹਣਾ। ਤੁਸੀਂ ਦੇਖੋ ਪਹਿਲਾਂ ਬੇਸ ਜਿਹੜਾ ਕੱਪੜਾ ਇੱਕ ਨੰਬਰ ਹੈ, ਨਾਲ ਦੁਪੱਟਾ ਮਿਲੇਗਾ ਜੀ ਇਹਦੇ।
ਬਹੁਤ ਸੋਹਣਾ ਸੂਟ ਹੈ। ਜੇ ਰੇਟ ਦੀ ਆਪਾਂ ਗੱਲ ਕਰੀਏ, ਸਿਰਫ 950 ਦਾ ਸੂਟ ਦੇ ਦਾਂਗੇ ਜੀ। ਨੈਕਸਟ ਡਿਜ਼ਾਈਨ ਤੁਸੀਂ ਦੇਖੋ ਜੀ, ਗਲੇ ਤੇ ਕਿੰਨਾ ਸੋਹਣਾ ਵਰਕ ਹੈ, ਬੇਸ ਬਹੁਤ ਵਧੀਆ, ਦੁਪੱਟਾ ਨਾਲ ਹੋਏਗਾ ਜੀ। ਇਹਦਾ ਰੇਟ ਵੀ 950 ਦਾ ਜੀ। ਠੀਕ ਹੈ ਜੀ, ਨੈਕਸਟ ਡਿਜ਼ਾਈਨ ਵੱਲ ਚੱਲੀਏ। ਬਾਜੂ ਹੈਵੀ ਹੈ, ਬਹੁਤ ਸੋਹਣਾ ਕੰਮ ਹੋਇਆ ਹੋਇਆ ਧਾਗੇ ਦਾ, ਨੈਕ ਤੇ ਬਟਨ ਲੱਗੇ ਹੋਏ ਆ, ਕਲਰ ਤਿੰਨ ਹੈ। ਇਹਦਾ ਰੇਟ ਵੀ ਕੀ ਹੈ ਜੀ? ਸਿਰਫ 950 ਦੀ ਰੇਂਜ ਮਿਲ ਜਾਣਾ, ਦੁਪੱਟਾ ਨਾਲ ਗੋਠੀ ਵਾਲਿਆਂ ਦੇ। ਨਵੇਂ ਡਿਜ਼ਾਈਨ ਮੇਰੇ ਕੋਲ ਆਏ ਆ, ਤੁਸੀਂ ਚੈੱਕ ਕਰੋ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ, ਬਹੁਤ ਸੋਹਣੇ ਸੋਹਣੇ ਸੂਟ ਆਪਾਂ ਤੁਹਾਨੂੰ ਦੇ ਦਾਂਗੇ ਬਹੁਤ ਘੱਟ ਰੇਟਾਂ ਤੇ, ਕਿਉਂਕਿ ਜਿਹੜੀ ਆਪਣੀ ਆਫਰ ਲੱਗੀ ਹੋਈ ਹੈ ਸਪੈਸ਼ਲ 21 ਦਿਨ, ਉਹਦੇ ਵਿੱਚ ਤੁਹਾਨੂੰ ਬਹੁਤ ਹੀ ਸੋਹਣੇ ਸੂਟ ਮਿਲਣੇ ਜੀ, ਬਹੁਤ ਹੀ ਸੋਹਣੇ ਸੂਟ। ਜਿਵੇਂ ਕਿ ਆਹ ਦੇਖੋ ਜੀ, ਸਿਰਫ 850 ਦਾ ਸੂਟ ਹੈ, ਦੁਪੱਟਾ ਦੇ ਨਾਲ ਹੈ। ਕਲਰ ਤੁਸੀਂ ਚੈੱਕ ਕਰ ਰਹੇ ਹੋ, ਤਿੰਨ ਕਲਰ ਹੈ ਇਹਦੇ ਵਿੱਚ, ਬਹੁਤ ਸੋਹਣੇ ਸੂਟ ਆਏ ਹੈ। ਅਗਲਾ ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ। ਆਰਗੈਨਿਕ ਬੇਸ ਦੇ ਉੱਪਰ ਸਾਰਾ ਫਰੰਟ ਤੇ ਵਰਕ ਹੋਇਆ ਹੋਇਆ ਹੈ। ਕਲਰ ਮੈਂ ਤੁਹਾਨੂੰ ਦਿਖਾ ਦਾਂ, ਭਾਜੀ ਮਾੜਾ ਕਲਰ ਦਿਖਾ ਦਿਓ, ਚਾਰ ਕਲਰ, ਜਿਵੇਂ ਤਿੰਨ ਕਲਰ ਹੈ। ਰੇਟ ਜਿਹੜਾ ਇਹਦਾ ਮਿਲਣਾ ਹੈ ਜੀ ਸਿਰਫ 900 ਦੀ ਰੇਂਜ 'ਚ। ਨੈਕਸਟ ਡਿਜ਼ਾਈਨ ਦੇਖੋ ਜੀ, ਵੀ ਨੈਕ ਜਿਵੇਂ ਡਿਜ਼ਾਈਨ ਦਿਖਾਏ ਸੀਗੇ, ਹੁਣ ਆਹ ਵਾਲੇ ਨੈਕ ਚੱਲ ਪਏ ਜੀ, ਪਰਲ ਦੇ ਕੰਮ ਹੋਏ ਹੋਏ ਆ, ਸਾਰੇ ਸੂਟ ਤੇ ਵਰਕ ਹੈ ਜੀ। ਸੂਟ ਦਾ ਰੇਟ ਕੀ ਹੈ? 950 ਦੀ ਰੇਂਜ 'ਚ ਮਿਲ ਜੂਗਾ ਜੀ। ਅਗਲਾ।